ਤੁਸੀਂ ਆਹ ਡਰਿੰਕ ਜਿਹੜੀ ਮੈਂ ਤੁਹਾਨੂੰ ਦੱਸਿਆ, ਤੁਸੀਂ ਇਹਨੂੰ ਫੋਲੋ ਕਰੋ।
ਤੁਹਾਨੂੰ ਭਾਰ ਘਟਾਉਣ ਵਾਲੀ ਗ੍ਰੀਨ ਟੀ ਦੇ ਬਾਰੇ ਦੱਸ, ਜਿਹੜੇ ਮੇਰੇ ਭੈਣ ਭਰਾਵਾਂ ਦਾ ਭਾਰ 5 ਕਿਲੋ, 7 ਕਿਲੋ, 10 ਕਿਲੋ ਭਾਰ ਵਾਧਾ ਹਨਾ
ਦੋਗੇ, ਇਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਜਲਦੀ ਘਟਣਾ ਸ਼ੁਰੂ ਹੋ ਜਾਏਗਾ। ਮੰਨ ਕੇ ਚਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY Fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਭਾਰ ਘਟਾਉਣ ਵਾਲੀ ਗ੍ਰੀਨ ਟੀ ਦੇ ਬਾਰੇ ਦੱਸਾਂਗਾ ਹਨਾ। ਜਿਹੜੇ ਮੇਰੇ ਭੈਣ ਭਰਾਵਾਂ ਦਾ ਭਾਰ 5 ਕਿਲੋ, 7 ਕਿਲੋ, 10 ਕਿਲੋ ਭਾਰ ਵਾਧਾ ਹਨਾ, ਉਹ ਕਹਿੰਦੇ ਵੀ ਸਾਡਾ ਜਿਹੜਾ ਭਾਰ ਆ ਉਹ ਨਹੀਂ ਘਟਦਾ ਪਿਆ। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਕਿ ਜਿਹੜੀ ਗ੍ਰੀਨ ਟੀ ਆ ਉਹ ਸਾਡਾ ਭਾਰ ਆ ਜਿਹੜਾ ਉਹ ਘਟਾਉਂਦੀ ਹੀ ਘਟਾਉਂਦੀ ਆ ਹਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮਤਲਬ ਮੈਂ ਤੁਹਾਨੂੰ ਗ੍ਰੀਨ ਟੀ ਮਤਲਬ ਵੀ ਉਹਦੇ ਵਿੱਚ ਕੁਝ ਇਹੋ ਜਿਹੀ ਚੀਜ਼ ਐਡ ਕਰਾਂਗਾ ਜਿਹਦੇ ਨਾਲ ਮਤਲਬ ਤੁਹਾਡਾ ਭਾਰ ਤਾਂ ਦੇਖੋ ਘਟੇਗਾ ਹੀ ਘਟੇਗਾ। ਵੈਸੇ ਤਾਂ ਜਿਹੜੀ ਗ੍ਰੀਨ ਟੀ ਆ ਉਹ ਭਾਰ ਘਟਾਉਂਦੀ ਆ ਹਨਾ। ਜਿਹੜੀ ਮੈਂ ਅੱਜ ਤੁਹਾਨੂੰ ਗ੍ਰੀਨ ਟੀ ਦੱਸਾਂਗਾ ਉਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਆਪਾਂ ਉਹ ਐਡ ਕਰਾਂਗੇ, ਉਹਦੇ ਨਾਲ ਜਿਹੜਾ ਤੁਹਾਡਾ ਭਾਰ ਘਟਾਉਣ ਦਾ ਜਿਹੜਾ ਪ੍ਰੋਸੈਸ ਆ ਉਹ ਥੋੜ੍ਹਾ ਜਿਹਾ ਤੇਜ਼ ਹੋ ਜਾਏਗਾ। ਮੰਨ ਕੇ ਚੱਲੋ ਗ੍ਰੀਨ ਟੀ ਆ ਜਿਹੜੀ, ਜੇ ਤੁਸੀਂ ਰੈਗੂਲਰ ਪੀਂਦੇ ਹੋ, ਉਹ ਤੁਹਾਡਾ ਭਾਰ ਆ ਜਿਹੜਾ ਇੱਕ ਮਹੀਨੇ ਦੇ ਵਿੱਚ 4 ਕਿਲੋ ਜਾਂ 5 ਕਿਲੋ ਜਾਂ 3 ਕਿਲੋ ਜਿੰਨਾ ਵੀ ਘਟਾਉਂਦੀ ਆ ਹਨਾ। ਜੇ ਤੁਸੀਂ ਜਿਹੜੀ ਮੈਂ ਹੁਣ ਤੁਹਾਨੂੰ ਦੱਸਾਂਗਾ ਵੀਡੀਓ ਦੇ ਵਿੱਚ ਵੀ ਗ੍ਰੀਨ ਟੀ ਨੂੰ ਕਿਵੇਂ ਬਣਾਉਣਾ ਵਾ, ਜੇ ਤੁਸੀਂ ਉਸ ਤਰੀਕੇ ਨਾਲ ਲਓਗੇ ਤਾਂ ਜਿਹੜੀ ਗ੍ਰੀਨ ਟੀ ਆ ਤੁਹਾਡਾ ਜਿਹੜਾ ਭਾਰ ਆ 4 ਕਿਲੋ ਦੀ ਬਜਾਏ ਉਹ 6 ਕਿਲੋ ਜਾਂ 7 ਕਿਲੋ ਵੀ ਘਟਾ ਸਕਦੀ ਆ ਗ੍ਰੀਨ ਟੀ। ਗ੍ਰੀਨ ਟੀ ਬਹੁਤ ਹੀ ਵਧੀਆ ਚੀਜ਼ ਆ ਭਾਰ ਘਟਾਉਣ ਦੇ ਲਈ ਹਨਾ। ਉਹਨੂੰ ਕਿਵੇਂ ਬਣਾਉਣਾ ਵਾ, ਉਹਨੂੰ ਕਿਵੇਂ ਪੀਣਾ ਵਾ, ਉਹ ਪੂਰੀ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ। ਸੋ ਦੇਖੋ, ਗ੍ਰੀਨ ਟੀ ਨੂੰ ਬਣਾਉਣ ਵਾਸਤੇ ਸਾਨੂੰ ਤਿੰਨ ਚੀਜ਼ਾਂ ਦੀ ਜਿਹੜੀ ਆ ਉਹ ਜ਼ਰੂਰਤ ਪਏਗੀ। ਉਹ ਕਿਹੜੀਆਂ ਤਿੰਨ ਚੀਜ਼ਾਂ ਨੇ? ਨੰਬਰ 1 ਤੇ ਹੈਗੀ ਆ ਜੀ ਗ੍ਰੀਨ ਟੀ ਦੇ ਪਾਊਚ, ਜਿਹੜੇ ਗ੍ਰੀਨ ਟੀ ਦੇ ਬੈਗ ਹੁੰਦੇ ਨੇ ਜਿਹਨਾਂ ਨੂੰ ਆਪਾਂ ਟੀ ਬੈਗ ਕਹਿ ਦਿੰਦੇ ਆ। ਨੰਬਰ 1 ਤੇ ਆਪਾਂ ਨੂੰ ਉਹ ਚਾਹੀਦਾ ਜੀ। ਤੇ ਨੰਬਰ 2 ਦੇ ਉੱਤੇ ਸਾਨੂੰ ਚਾਹੀਦਾ ਜੀ ਇੱਕ ਨਿੰਬੂ ਚਾਹੀਦਾ ਜੀ, ਇੱਕ ਨਿੰਬੂ, ਗ੍ਰੀਨ ਟੀ ਬੈਗ ਹੋ ਗਿਆ। ਤੇ ਨਾਲ ਸਾਨੂੰ ਚਾਹੀਦੀ ਹੈ ਜੀ ਦਾਲਚੀਨੀ। ਦਾਲਚੀਨੀ ਦੇ ਜਿਹੜੇ ਤੁਸੀਂ ਦੇਖਿਆ ਹੋਣਾ ਲੱਕੜਾਂ ਜੀ ਹੋਣੀ ਆ, ਉਹ ਬਸ ਇੱਕ ਪੀਸ ਹੀ ਮਤਲਬ ਯੂਜ਼ ਕਰਨਾ ਵਾ, ਜ਼ਿਆਦਾ ਨਹੀਂ ਯੂਜ਼ ਕਰਨਾ। ਇੱਕ ਪੀਸ ਆਪਾਂ ਨੂੰ ਉਹ ਚਾਹੀਦਾ ਵਾ, ਇੱਕ ਨਿੰਬੂ ਚਾਹੀਦਾ, ਇੱਕ ਚਾਹੀਦਾ ਆਪਾਂ ਨੂੰ ਟੀ ਬੈਗ ਚਾਹੀਦਾ। ਇਹ ਤਿੰਨ ਚੀਜ਼ਾਂ ਨੂੰ ਲੈ ਲੈਣਾ। ਸੋ ਹੁਣ ਗ੍ਰੀਨ ਟੀ ਨੂੰ ਬਣਾਉਣਾ ਕਿਵੇਂ ਆ ਤੇ ਇਹਨੂੰ ਪੀਣਾ ਕਦੋਂ ਆ ਤੇ ਕਿੰਨੇ ਟਾਈਮ ਤੁਸੀਂ ਇਹ ਗ੍ਰੀਨ ਟੀ ਨੂੰ ਪੀਣਾ ਵਾ, ਉਹ ਤੁਹਾਨੂੰ ਮੈਂ ਅੱਗੇ ਦੱਸਦਾ ਵਾਂ। ਸੋ ਵੀਡੀਓ ਦੇ ਨਾਲ ਬਣੇ ਰਹੋ ਜੀ। ਸੋ ਆਓ ਜੀ, ਹੁਣ ਮੈਂ ਤੁਹਾਨੂੰ ਦੱਸਦਾ ਵਾਂ ਇਹਨੂੰ ਬਣਾਉਣਾ ਕਿਵੇਂ ਆ।
ਸੋ ਗ੍ਰੀਨ ਟੀ ਬਣਾਉਣ ਲਈ ਸਭ ਤੋਂ ਪਹਿਲਾਂ ਜੀ ਆਪਾਂ ਫਰਾਈ ਪੈਨ ਜਿਹੜਾ ਆਪਾਂ ਗੈਸ ਦੇ ਉੱਤੇ ਰੱਖਾਂਗੇ। ਸੋ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਗਲਾਸ ਜਾਂ ਫਿਰ ਇੱਕ ਕੱਪ ਆ ਜਿਹੜਾ ਆਪਾਂ ਇਹਦੇ ਵਿੱਚ ਪਾਣੀ ਦਾ ਪਾ ਦਾਂਗੇ, ਠੀਕ ਹੈ ਜੀ। ਇੱਕ ਕੱਪ ਪਾਣੀ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ, ਤੁਸੀਂ ਆਹ ਦੇਖ ਸਕਦੇ ਜਿਹੜੀ ਗ੍ਰੀਨ ਟੀ ਆ ਹਨਾ, ਤੁਸੀਂ ਦੇਖ ਸਕਦੇ ਇਹਦਾ ਇੱਕ ਪਾਊਚ ਆ ਜਿਹੜਾ ਆਪਾਂ ਲੈ ਲੈਣਾ ਜੀ। ਇਹ ਇੱਕ ਪਾਊਚ ਜਿਹੜਾ ਮੈਂ ਗ੍ਰੀਨ ਟੀ ਦਾ ਲੈ ਰਿਹਾ। ਸੋ ਇਹਦੇ ਵਿੱਚ ਜਿਹੜਾ ਟੀ ਬੈਗ ਹੁੰਦਾ ਵਾ ਜਿਹੜਾ, ਜਿਹਨੂੰ ਆਪਾਂ ਟੀ ਬੈਗ ਆ, ਆਪਾਂ ਉਹ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਤੁਸੀਂ ਆਹ ਦੇਖ ਸਕਦੇ ਜਿਹੜਾ ਟੀ ਬੈਗ ਹੋਏਗਾ ਉਹ ਇੱਦਾਂ ਦਾ ਹੋਏਗਾ। ਸੋ ਜਿਹੜਾ ਟੀ ਬੈਗ ਆਪਾਂ ਇਹਦੇ ਵਿੱਚ ਪਾ ਦਾਂਗੇ, ਇਹਦਾ ਆਹ ਟੀ ਬੈਗ ਤੁਸੀਂ ਇਹਦੇ ਵਿੱਚ ਪਾ ਦੇਣਾ ਵਾ। ਸੋ ਹੁਣ ਤੁਸੀਂ ਕੀ ਕਰਨਾ ਵਾ, ਇੱਕ ਤੁਸੀਂ ਜਿਹੜਾ ਮੈਂ ਦੱਸਿਆ ਤੁਹਾਨੂੰ ਦਾਲਚੀਨੀ ਆ ਜਿਹੜੀ, ਦਾਲਚੀਨੀ ਦੀ ਤੁਸੀਂ ਇੱਕ ਆਹ ਲੱਕੜ ਜਿਹੀ ਲੈਣੀ ਆ, ਤੁਸੀਂ ਆਹ ਇਹਦੇ ਵਿੱਚ ਪਾ ਦੇਣੀ ਆ। ਸੋ ਇਹਨੂੰ ਆਪਾਂ ਹੁਣ ਉਬਲਣ ਤੱਕ ਇਹਦਾ ਵੇਟ ਕਰਨਾ ਵਾ। ਜਦੋਂ ਇਹ ਉਬਲੇਗਾ, ਸੋ ਇਹਦੇ ਵਿੱਚ ਅੱਗੇ ਕੀ ਕਾਰਵਾਈ ਕਰਨੀ ਉਹ ਤੁਹਾਨੂੰ ਮੈਂ ਦੱਸਾਂਗਾ। ਸੋ ਵੀਡੀਓ ਦੇ ਨਾਲ ਬਣੇ ਰਹੋ ਜੀ।
ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਪਾਣੀ ਆ ਉਹ ਉਬਲ ਗਿਆ ਜੀ, ਇਹ ਅੱਧਾ ਕੁ ਕੱਪ ਰਹਿ ਗਿਆ। ਹੁਣ ਆਪਾਂ ਕੀ ਕਰਨਾ, ਆਪਾਂ ਇੱਕ ਹਾਫ ਨਿੰਬੂ ਲੈਣਾ ਜੀ, ਠੀਕ ਹੈ ਜੀ। ਇਹ ਹਾਫ ਨਿੰਬੂ ਲੈਣਾ ਆਪਾਂ, ਹਾਫ ਨਿੰਬੂ ਜਿਹੜਾ ਆਪਾਂ ਇਹਦੇ ਉੱਪਰ ਨਿਚੋੜ ਦੇਣਾ ਜੀ ਚੰਗੀ ਤਰ੍ਹਾਂ। ਆਪਾਂ ਇਹਨੂੰ ਇਹਦੇ ਵਿੱਚ ਨਿਚੋੜ ਦੇਣਾ ਪਾਣੀ ਦੇ ਵਿੱਚ ਇਹਨੂੰ, ਜਿਹੜੀ ਆਪਾਂ ਗ੍ਰੀਨ ਟੀ ਬਣਾਈ ਆ, ਠੀਕ ਹੈ ਜੀ। ਤੁਸੀਂ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਨਿਚੋੜ ਦੇਣਾ, ਇਹਨੂੰ ਪਾਣੀ ਦੇ ਵਿੱਚ ਇਹਨੂੰ ਨਿਚੋੜ ਦੇਣਾ ਤੁਸੀਂ ਇੱਦਾਂ, ਇਹ ਸਾਰਾ ਨਿਚੜ ਗਿਆ। ਫਿਰ ਇਹਨੂੰ ਤੁਸੀਂ ਚੰਗੀ ਤਰ੍ਹਾਂ ਹਿਲਾ ਕੇ ਤੁਸੀਂ ਇਹਨੂੰ ਅਲੱਗ ਇੱਕ ਗਲਾਸ ਦੇ ਵਿੱਚ ਜਿਹੜਾ ਤੁਸੀਂ ਇਹਨੂੰ ਉਹ ਕੱਢ ਲੈਣਾ ਜੀ, ਠੀਕ ਹੈ ਜੀ। ਤੁਸੀਂ ਇਹਨੂੰ ਇੱਦਾਂ ਕਰ ਲੈਣਾ, ਕੱਢ ਲੈਣਾ। ਹੁਣ ਤੁਸੀਂ ਇਹਨੂੰ ਪਾਣੀ ਨੂੰ ਇੱਦਾਂ ਤੁਸੀਂ ਛਾਣ ਲੈਣਾ ਜਿਹੜੀ ਆਪਾਂ ਗ੍ਰੀਨ ਟੀ ਬਣਾਈ ਹੈ ਜੀ। ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਗ੍ਰੀਨ ਟੀ ਆਪਣੀ ਪੀਣ ਵਾਲੀ ਇਹ ਰੈਡੀ ਹੋ ਗਈ ਹੈ। ਸੋ ਇਹ ਗ੍ਰੀਨ ਟੀ ਤੁਹਾਡਾ ਜਿਹੜਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਇਹ ਹੈਲਪ ਕਰੇਗੀ। ਸੋ ਇਹਨੂੰ ਹੁਣ ਪੀਣਾ ਕਦੋਂ ਆ ਤੁਹਾਨੂੰ ਮੈਂ ਉਹ ਦੱਸਦਾ, ਸੋ ਵੀਡੀਓ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਗ੍ਰੀਨ ਟੀ ਆ ਨਾ, ਆਹ ਬਣ ਕੇ ਬਿਲਕੁਲ ਰੈਡੀ ਹੋ ਗਈ ਆ। ਸੋ ਤੁਸੀਂ ਜਿਹੜੀ ਗ੍ਰੀਨ ਟੀ ਦੇਖੋ ਭਾਰ ਤਾਂ ਘਟਾਉਂਦੀ ਹੀ ਘਟਾਉਂਦੀ ਆ। ਜੇ ਤੁਸੀਂ ਗ੍ਰੀਨ ਟੀ ਨੂੰ ਤੁਸੀਂ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਦੋਗੇ, ਇਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਜਲਦੀ ਘਟਣਾ ਸ਼ੁਰੂ ਹੋ ਜਾਏਗਾ। ਮੰਨ ਕੇ ਚਲੋ ਜੇ ਤੁਸੀਂ ਗ੍ਰੀਨ ਟੀ ਜਿਹੜੀ ਦੂਜੀ ਤੁਸੀਂ ਪੀਂਦੇ ਹੋ ਸਿੰਪਲ ਹਨਾ, ਉਹਨੇ ਤੁਹਾਡਾ ਮਹੀਨੇ ਦੇ ਵਿੱਚ 2 ਜਾਂ 3 ਕਿਲੋ ਭਾਰ ਘਟਾਉਣਾ। ਜੇ ਤੁਸੀਂ ਇਸ ਤਰੀਕੇ ਨਾਲ ਤੁਸੀਂ ਪੀਓਗੇ ਬਣਾ ਕੇ, ਜਿਵੇਂ ਇਹਦੇ ਵਿੱਚ ਮੈਂ ਦੇਖਿਆ ਤੁਸੀਂ ਦਾਲਚੀਨੀ ਪਾਈ ਇੱਕ, ਤੇ ਇੱਕ ਇਹਦੇ ਵਿੱਚ ਮੈਂ ਇਹਦੇ ਨਿੰਬੂ ਪਾਇਆ ਹਨਾ। ਸੋ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਦੋਗੇ, ਇਹਦੇ ਨਾਲ ਇਹ ਆ ਵੀ ਤੁਹਾਡਾ 2-2.5 ਕਿਲੋ weight ਆ ਜਿਹੜਾ ਉਹ ਐਕਸਟਰਾ ਮਤਲਬ ਵੀ ਬਰਨ ਹੋਣਾ ਸ਼ੁਰੂ ਹੋ ਜਾਏਗਾ, ਯਾਨੀ ਕਿ ਘਟਣਾ ਸ਼ੁਰੂ ਹੋ ਜਾਏਗਾ ਨਾ। ਸੋ ਇਹ ਤੁਸੀਂ ਗ੍ਰੀਨ ਟੀ ਨੂੰ ਤੁਸੀਂ ਇੱਕ ਦਿਨ ਦੇ ਵਿੱਚ 3 ਜਾਂ 4 ਵਾਰ ਤੁਸੀਂ ਇਹਨੂੰ ਪੀ ਸਕਦੇ ਹੋ। ਸੋ ਇਹਨੂੰ ਪੀਣਾ ਕਦੋਂ? ਤੁਸੀਂ ਇਹਨੂੰ ਇੱਕ ਤਾਂ ਸਵੇਰੇ ਤੁਸੀਂ ਖਾਲੀ ਪੇਟ ਪੀ ਸਕਦੇ ਹੋ, ਸਭ ਤੋਂ ਵਧੀਆ। ਫਿਰ ਉਸ ਤੋਂ ਬਾਅਦ ਜਦੋਂ ਵੀ ਤੁਸੀਂ ਖਾਣਾ ਖਾਣਾ ਨਾ, ਖਾਣਾ ਖਾਣ ਤੋਂ ਠੀਕ 10 ਮਿੰਟ ਬਾਅਦ ਤੁਸੀਂ ਇਹਨੂੰ ਪੀਣਾ ਵਾ। ਜਿਵੇਂ ਮੰਨ ਕੇ ਚੱਲੋ ਤੁਸੀਂ ਬ੍ਰੇਕਫਾਸਟ ਕੀਤਾ, ਬ੍ਰੇਕਫਾਸਟ 10 ਮਿੰਟ ਬਾਅਦ ਪੀਣੀ ਆ। ਫਿਰ ਜਿਵੇਂ ਲੰਚ ਕੀਤਾ, ਲੰਚ ਤੋਂ 10 ਮਿੰਟ ਬਾਅਦ ਕੀ ਪੀਣੀ ਆ। ਡਿਨਰ ਕੀਤਾ, ਡਿਨਰ ਤੋਂ ਬਾਅਦ ਵੀ ਤੁਸੀਂ ਪੀ ਸਕਦੇ ਹੋ। ਤੇ ਉਹਦੇ ਵਿੱਚ ਸਨੈਕ ਟਾਈਮ ਵੀ ਤੁਸੀਂ ਜਦੋਂ ਮਰਜ਼ੀ ਇਹਨੂੰ ਤੁਸੀਂ ਪੀ ਸਕਦੇ ਹੋ, ਯਾਨੀ ਕਿ ਇੱਕ ਦਿਨ ਦੇ ਵਿੱਚ ਤੁਸੀਂ 2 ਜਾਂ 3 ਕੱਪ ਤੁਸੀਂ ਇਹਦੇ ਪੀ ਸਕਦੇ ਹੋ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗੀ। ਜਿਵੇਂ ਕਿ ਤੁਹਾਨੂੰ ਪਤਾ ਮੈਂ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਮੈਂ ਕਹਿੰਦਾ ਹੁੰਦਾ ਵਾਂ ਵੀ ਦੇਖੋ ਆਹ ਗ੍ਰੀਨ ਟੀ ਤਾਂ ਤੁਸੀਂ ਪੀਣੀ ਹੀ ਪੀਣੀ ਹੈ ਜਾਂ ਬਲੈਕ ਕੌਫੀ ਪੀਣੀ ਹੈ, ਜੋ ਵੀ ਤੁਹਾਨੂੰ ਮੈਂ ਮਤਲਬ ਡਰਿੰਕ ਦੱਸਦਾ ਪੀਣ ਦੇ ਲਈ ਹੈ ਨਾ, ਭਾਰ ਘਟਾਉਣ ਦੇ ਲਈ, ਉਹ ਸਾਰੀਆਂ ਦਾ ਅਲੱਗ-ਅਲੱਗ ਕੰਮ ਆ। ਕਿਸੇ ਨੂੰ ਕੋਈ ਸੂਟ ਕਰਦੀ ਆ, ਕਿਸੇ ਨੂੰ ਕੋਈ ਸੂਟ ਕਰਦੀ ਆ, ਕਿਸੇ ਨੂੰ ਕੋਈ ਸੂਟ ਕਰਦੀ ਆ। ਸੋ ਤੁਸੀਂ ਮਤਲਬ ਵੀ ਇਹਨੂੰ ਤੁਸੀਂ ਬਣਾ ਕੇ ਜਦੋਂ ਪੀਓਗੇ, ਇਹਦੇ ਨਾਲ ਇੱਕ ਚੀਜ਼ ਨੂੰ ਤੁਸੀਂ ਖਾਸ ਧਿਆਨ ਰੱਖਣਾ, ਉਹ ਹੈਗੀ ਡਾਈਟ। ਡਾਈਟ ਨੂੰ ਸਟ੍ਰਿਕਟਲੀ ਤੁਸੀਂ ਫੋਲੋ ਕਰਨਾ। ਜੇ ਤੁਸੀਂ ਆਹ ਪੀਓਗੇ ਇੱਦਾਂ ਦੀ ਕੋਈ ਵੀ ਤੁਸੀਂ ਡਰਿੰਕ ਭਾਰ ਘਟਾਉਣ ਲਈ, ਉਹਦੇ ਨਾਲ ਤੁਸੀਂ ਕੋਈ ਜੰਕ ਫੂਡ ਨਹੀਂ ਖਾਣਾ ਹੈਗਾ, ਕੋਈ ਤੁਸੀਂ ਓਇਲੀ ਚੀਜ਼ ਨਹੀਂ ਖਾਣੀ ਹੈਗੀ, ਕੋਈ ਵੀ ਤੁਸੀਂ ਮਤਲਬ ਵੀ ਸ਼ੂਗਰ ਵਗੈਰਾ ਵਾਲੀ ਕੋਈ ਵੀ ਚੀਜ਼ ਇੱਦਾਂ ਦੀ ਤੁਸੀਂ ਨਹੀਂ ਖਾਣੀ ਹੈਗੀ ਹੈ ਨਾ। ਸੋ ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਵਾ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਆਪਣਾ ਭਾਰ ਘਟਾਉਣ ਦੇ ਲਈ ਡਾਈਟ ਪਲਾਨ ਆ ਜਿਹੜਾ ਪਰਸਨਲੀ ਡਾਈਟ ਪਲਾਨ ਬਣਵਾਉਣਾ ਚਾਹੁੰਦਾ ਹਨਾ, ਤਾਂ ਉਹ ਆਪਣੀ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲੋਂ ਮਤਲਬ ਵੀ ਆਪਣਾ ਡਾਈਟ ਪਲਾਨ ਬਣਵਾ ਸਕਦਾ। ਜਿਹੜਾ ਡਾਈਟ ਪਲਾਨ ਆ ਜੀ, ਉਹਦੀ ਏਜ, ਹਾਈਟ, weight ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵੀ ਉਹਦੇ ਨਾਲ ਤੁਹਾਨੂੰ ਜਿਹੜਾ ਜ਼ਿਆਦਾ ਰਿਜ਼ਲਟ ਮਿਲੇਗਾ। ਵੈਸੇ ਤਾਂ ਮੈਂ ਡਾਈਟ ਪਲਾਨ ਦੀਆਂ ਬਹੁਤ ਸਾਰੀ ਵੀਡੀਓ ਬਣਾ ਕੇ ਪਾਈਆਂ ਹੋਈਆਂ ਨੇ, ਤੁਸੀਂ ਕਿਸੇ ਨੂੰ ਵੀ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਨਾਲ ਤੁਸੀਂ ਆਹ ਡਰਿੰਕ ਜਿਹੜੀ ਮੈਂ ਤੁਹਾਨੂੰ ਦੱਸਿਆ ਨੂੰ ਤੁਸੀਂ ਇਹਨੂੰ ਫੋਲੋ ਕਰੋ ਤੇ ਤਾਂ ਵੀ ਤੁਹਾਡਾ ਭਾਰ ਘਟ ਜਾਏਗਾ। ਜੇ ਤੁਸੀਂ ਪਰਸਨਲੀ ਡਾਈਟ ਪਲਾਨ ਬਣਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਤੁਸੀਂ ਆਹ ਡਰਿੰਕ ਨੂੰ ਬਣਾ ਕੇ ਤੁਸੀਂ ਗ੍ਰੀਨ ਟੀ ਨੂੰ ਇਸ ਤਰੀਕੇ ਨਾਲ ਬਣਾ ਕੇ ਪੀਣਾ ਸ਼ੁਰੂ ਕਰੋ, ਤੁਹਾਡਾ ਜਿਹੜਾ ਭਾਰ 101% ਜਿਹੜਾ ਉਹ ਘਟੇਗਾ ਹੀ ਘਟੇਗਾ ਜੀ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।